ਮੂੰਹ ਬਣਾ ਕੇ ਖੜੀ ਹੈ, ਦੱਸ ਕੋਈ ਗਲਤ ਗੱਲ ਹੈ ਤਾਂ ਕਹਿ ਵੀ ਜੇ ਕੋਈ ਗਲਤ ਗੱਲ ਹੈ। ਚੀਜ਼ ਮੰਗਾ ਲੈਂਦੀਆਂ ਨੇ ਬਾਜ਼ਾਰ ਤੋਂ, ਠੀਕ ਹੈ, ਮੰਗਾਏ ਕੇਲੇ, ਆਹ ਪਏ ਕੇਲੇ ਲੈ, ਠੀਕ ਹੈ, ਇੰਨੇ ਦਿਨਾਂ ਤੋਂ ਕੇਲੇ ਪਏ ਪਏ ਖਰਾਬ ਹੋ ਰਹੇ, ਜਾਂ ਤਾਂ ਖਾ ਲਓ, ਨਹੀਂ ਕਿਸੇ ਨੂੰ ਕੱਟ ਕੇ। ਕੰਮ ਹੈ ਨਹੀਂ ਕੋਈ ਹੋਰ। ਤੈਨੂੰ ਕਿਹਾ ਵੀ ਕੇਲੇ ਤਾਂ ਮੰਗਾਏ ਬਾਜ਼ਾਰ ਤੇ, ਠੀਕ ਹੈ, ਕੇਲੇ ਮੰਗਾ ਲਏ ਤਾਂ ਉਹ ਕੇਲੇ ਇਤਰੀ ਪਏ ਪਏ ਗਲ ਰਿਹਾ, ਕਿਆ ਫਾਇਦਾ ਉਸਦਾ ਹੈ? ਸੁਸਤੀ ਮਾਰੀ ਵੀ, ਨੀਂਦ ਨਹੀਂ, ਸਾਰਾ ਦਿਨ ਨੀਂਦ ਨਹੀਂ ਖੁੱਲਦੀ ਅੱਖਾਂ ਮਾਤੇ। ਜਦ ਦੇਖ ਲਓ ਸੁੱਤੀ ਕੀ ਸੁੱਤੀ, ਦੁਪਹਿਰ ਨੂੰ ਸੁੱਤੀ, ਰਾਤ ਨੂੰ ਸੁੱਤੀ, ਸਵੇਰੇ ਨਹੀਂ ਉੱਠਦੀ। ਸਾਰਾ ਦਿਨ ਚੀਜ਼ਾਂ ਮੰਗਾ ਮੰਗਾ ਕੇ ਖਰਾਬ ਕਰ ਰਹੇ। ਮੰਮੀ ਤੁਸੀਂ ਉਹ ਬਣਾ ਲਓ ਕੁਛ। ਹੈਂ, ਤੂੰ ਸੋਚੇਂਗੀ ਸਵਾਹ ਉੱਥੇ ਪਤਾ ਹੈਗਾ ਫਿਰ ਹੁੰਦਾ ਤੈਨੂੰ ਚੀਜ਼ਾਂ ਖਰਾਬ ਕਰਨੀਆਂ ਹੁੰਦੀਆਂ ਨੇ।
ਸੋਚ ਰਹੀ ਹਾਂ ਕੁਛ ਬਣਾਉਂਗੇ।
ਮੰਮੀ ਕੇਲੇ ਮੰਗਾਏ ਬਾਜ਼ਾਰ ਤੋਂ, ਉਹ ਐਂ ਪਏ ਪਏ ਗਲ ਗਏ, ਕੁਛ ਨਹੀਂ ਬਣਾਇਆ, ਕੁਛ ਨਹੀਂ ਕਰਿਆ ਉਹਦਾ। ਅਤੇ ਹੁਣ ਦੇਖਦੇ ਆ ਬਾਕੀ ਕੁਛ ਲਾ ਰਹੇ ਨੇ ਜੁਗਾੜ, ਮੰਮੀ ਨੇ ਲਾਇਆ ਕੋਈ ਸਿਸਟਮ, ਦੇਖਦੇ ਹਾਂ ਹੁਣ ਪਤਾ ਨਹੀਂ ਕੀ ਕਰ ਰਹੇ ਨੇ। ਕੇਲੇ ਆ ਕੱਟ ਗਿਆ, ਦੇਖੋ ਤੁਸੀਂ ਆਪ ਦੇਖੋ, ਐਂ ਪਈ ਪਈ ਚੀਜ਼ਾਂ ਨਾ ਜਿਵੇਂ ਲੱਗ ਹੀ ਨਹੀਂ ਜਾਂਦੇ। ਆਹ ਦੇਖੋ ਐਵੇਂ ਗਲਣ ਲੱਗ ਜਾਂਦੇ ਨੇ ਕੇਲੇ। ਅਤੇ ਇੱਕ ਚੀਜ਼ ਹੋਰ ਤੁਹਾਨੂੰ ਦੱਸ ਦਿੰਦਾ, ਜੇ ਤੁਹਾਡੇ ਨਾਲ ਵੀ ਇਹੋ ਜਿਹਾ ਕੁਛ ਇੱਦਾਂ ਘਰੇ ਹੁੰਦਾ, ਕੇਲੇ ਪਏ ਹੁੰਦੇ ਨੇ, ਨਹੀਂ ਕੋਈ ਖਾਂਦਾ, ਤਾਂ ਤੁਸੀਂ ਕੀ ਬਣਾਉਣਾ, ਫਿਰ ਤੁਹਾਨੂੰ ਅੱਗੇ ਅੱਜ ਦਿਖਾਈ ਦਿੰਦੇ ਹਾਂ ਫਿਰ।
ਬੰਦ ਕਰ। ਕੜਾਈ ਵਿੱਚ ਪਾਇਆ ਸੀ ਇੱਕ ਚਮਚ ਦੇਸੀ ਘੀ। ਹੁਣ ਇਹਨਾਂ ਨੂੰ ਅਸੀਂ ਰੋਸਟ ਕਰਨਾ, ਕਾਜੂ ਬਦਾਮਾਂ ਨੂੰ ਇਹਦੇ ਵਿੱਚ ਪਾ ਦਾਂਗੇ। ਆ ਲਓ ਜੀ, ਇਹ ਹੋ ਰਹੇ ਨੇ ਸਾਡੇ ਰੋਸਟ। ਜਦੋਂ ਰੋਸਟ ਹੋ ਗਏ, ਇਹਨਾਂ ਨੂੰ ਅਸੀਂ ਕੱਢ ਦਾਂਗੇ। ਕਲਰ ਚੇਂਜ ਹੋ ਗਿਆ ਇਹਨਾਂ ਦਾ। ਆ ਲਓ, ਕੱਢਤੇ ਸੀ, ਰੋਸਟ ਹੋ ਗਏ ਸੀਗੇ ਇਹ।
ਉਸ ਤੋਂ ਬਾਅਦ
ਇਹਦੇ ਵਿੱਚ ਅਸੀਂ ਪਾਉਣਾ ਆਟਾ।
ਬਸ।
ਇੱਕ ਕੌਲੀ ਆਟੇ ਦੀ ਲਈ ਹੈ ਅਸੀਂ। ਇਹ ਕਾਜੂ ਬਦਾਮ ਹੋ ਗਏ ਸੀਗੇ ਰੋਸਟ। ਇੱਧਰ ਆਟਾ ਸਾਡਾ ਭੁੰਨਿਆ ਜਾ ਰਿਹਾ। ਉਸ ਤੋਂ ਬਾਅਦ ਅਸੀਂ ਕੱਦੂਕਸ ਕਰ ਲਿਆ ਸੀਗਾ ਗੁੜ। ਹੁਣ ਇਹਨੂੰ ਅਸੀਂ ਪਾਣੀ ਦੇ ਵਿੱਚ ਭਿਉਂ ਦੇਣਾ। ਆ ਲਓ ਜੀ, ਇਹਨੂੰ ਅਸੀਂ ਰੱਖ ਦਿੰਨੇ ਆ ਪਾਣੀ ਵਿੱਚ ਭਿਉਂ ਕੇ। ਉਸ ਤੋਂ ਬਾਅਦ ਇਹਨੂੰ ਅਸੀਂ ਕਰਨਾ ਗ੍ਰੈਂਡ ਮਿਕਸੀ 'ਚ। ਇਹ ਹੋ ਗਏ ਸਾਡੇ ਬਨਾਨਾ ਹੋ ਗਏ ਗ੍ਰੈਂਡ।
ਜਿਵੇਂ ਸਾਡੇ ਘਰੇ ਕੇਲੇ ਜ਼ਿਆਦਾ ਪੱਕ ਜਾਂਦੇ ਨੇ, ਜਿਵੇਂ ਬਚੇ ਪਏ ਰਹਿੰਦੇ ਨੇ, ਅਸੀਂ ਕਈ ਵਾਰ ਖਾਂਦੇ ਨਹੀਂ, ਸਾਡੇ ਕਈ ਵਾਰ ਬੱਚੇ ਵੀ ਨਹੀਂ ਖਾਂਦੇ ਹੈਗੇ। ਤੁਸੀਂ ਉਹਨਾਂ ਨੂੰ ਵੇਸਟ ਨਾ ਕਰਿਆ ਕਰੋ, ਤੁਸੀਂ ਉਹਨਾਂ ਨੂੰ ਯੂਜ਼ ਕਰਿਆ ਕਰੋ। ਜਿਵੇਂ ਜ਼ਿਆਦਾ ਪੱਕ ਜਾਂਦੇ ਨੇ, ਜਿਵੇਂ ਅਸੀਂ ਅੱਜ ਰੈਸਪੀ ਬਣਾ ਰਹੇ ਹਾਂ, ਤੁਸੀਂ ਇਵੇਂ ਇਵੇਂ ਸਾਨੂੰ ਫੋਲੋ ਕਰਕੇ ਰੈਸਪੀ ਬਣਾ ਲਿਓ ਤੇ ਜਿਵੇਂ ਜਿਵੇਂ ਤੁਹਾਨੂੰ ਅਸੀਂ ਦੱਸਾਂਗੇ। ਤੁਸੀਂ ਆਪਣੇ ਬੱਚਿਆਂ ਨੂੰ, ਜੇ ਤੁਹਾਡੇ ਬੱਚੇ ਬਨਾਨਾ ਨਹੀਂ ਖਾਂਦੇ, ਉਹ ਬਰਫੀ ਖਾਣ ਦੇ ਸ਼ੌਕੀਨ ਨੇ, ਤਾਂ ਇਹ ਵਾਲੀ ਬਰਫੀ ਤੁਸੀਂ ਉਹਨਾਂ ਨੂੰ ਜ਼ਰੂਰ ਬਣਾ ਕੇ ਦਿਓ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਮਤਲਬ ਕਮੈਂਟ ਕਰਕੇ ਦੱਸਿਆ ਕਰੋ ਵੀ ਅਸੀਂ ਘਰੇ ਟਰਾਈ ਕੀਤੀ ਆ ਤੇ ਸਾਨੂੰ ਰੈਸਪੀ ਤੁਹਾਡੀ ਵਧੀਆ ਲੱਗੀ। ਇਹ ਚੀਜ਼ਾਂ ਸਾਨੂੰ ਜ਼ਰੂਰ ਦੱਸਿਆ ਕਰੋ, ਸਾਨੂੰ ਇਹਦੇ ਨਾਲ ਪਤਾ ਲੱਗਦਾ ਵੀ ਸਾਡੀ ਰੈਸਪੀ ਕਿੱਥੇ ਕਿੱਥੇ ਤੱਕ ਪਹੁੰਚੀ ਹੈ ਤੇ ਕਿੰਨੇ ਕਿੰਨੇ ਸਾਨੂੰ ਫੋਲੋ ਕਰਕੇ ਇਹ ਚੀਜ਼ ਬਣਾਈ ਆ ਆਪਣੇ ਘਰੇ। ਤੇ ਮਤਲਬ ਤੁਸੀਂ ਇਹ ਚੀਜ਼ਾਂ ਸਾਨੂੰ ਅਸੀਂ ਤਾਂ ਦੱਸਦੇ ਹਾਂ ਕਿਉਂਕਿ ਸਾਨੂੰ ਇਹ ਹੁੰਦਾ ਵੀ ਕੋਈ ਚੀਜ਼ ਜਿਵੇਂ ਹੁਣ ਸਾਡੇ ਘਰੇ ਵੇਸਟ ਹੋ ਕੇ ਆਪਾਂ ਗੇਰੂਗੇ, ਇੱਕ ਤਾਂ ਆਪਾਂ ਪੈਸੇ ਲਾਏ ਹੁੰਦੇ ਨੇ, ਠੀਕ ਹੈ, ਕਿ ਕੋਈ ਅਮੀਰ ਆ ਕੋਈ ਗਰੀਬ ਆ, ਹਰ ਕਿਸੇ ਦੀ ਪਾਕਟ ਅਲਾਉ ਨਹੀਂ ਕਰਦੀ ਹੈਗੀ। ਤੇ ਮਤਲਬ ਇਸ ਕਰਕੇ ਮੈਂ ਤੁਹਾਨੂੰ ਕਹਿੰਦੀ ਹੁੰਦੀ ਆ ਵੀ ਤੁਸੀਂ ਮਤਲਬ ਚੀਜ਼ ਲਿਆਇਆ ਕਰੋ, ਜੇ ਖਾਧੀ ਨਹੀਂ ਜਾਂਦੀ ਤਾਂ ਉਹਨੂੰ ਇਹੋ ਜਿਹੇ ਤਰੀਕੇ ਨਾਲ ਯੂਜ਼ ਕਰਕੇ ਉਹਨੂੰ ਖਾ ਲਓ ਕਿ ਸਾਡੀ ਵੇਸਟ ਨਾ ਹੋਏ, ਨਾ ਸਾਡੇ ਹੋਣ ਪੈਸੇ ਵੇਸਟ। ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ।
ਘੀ ਜ਼ਿਆਦਾ ਪਾਉਣਾ, ਘੀ ਘੱਟ ਪਾਉਣਾ ਇਹ 'ਚ। ਬਾਅਦ 'ਚ ਘੀ ਦੋ ਵਾਰ ਪਊਗਾ, ਇਸ ਕਰਕੇ ਆਪਾਂ ਪਹਿਲੀ ਵਾਰ ਘੀ ਘੱਟ ਪਾਉਣਾ।
ਅੱਛਾ, ਘੀ ਘੱਟ ਪਾਉਣਾ ਮਤਲਬ।
ਹਾਂ, ਮਤਲਬ ਸੁੱਕਾ ਸੁੱਕਾ ਭੁੰਨਣਾ।
ਲਓ ਮਿੱਤਰੋ, ਦੇਖ ਲਓ, ਘੀ ਤੁਸੀਂ ਘੱਟ ਯੂਜ਼ ਕਰਨਾ ਤੇ ਸੁੱਕਾ ਸੁੱਕਾ ਇਹਨੂੰ ਪਹਿਲਾਂ ਭੁੰਨ ਲਿਓ। ਭੁੰਨਣ ਤੋਂ ਬਾਅਦ ਅੱਗੇ, ਪਹਿਲਾਂ ਵੀ ਤਾਂ ਇਕੱਲੇ ਰੈਸਪੀ ਬਣਾਉਂਦੇ ਸੀ, ਹੁਣ ਵਿੱਚ ਦਾਸ ਵੀ ਪਹੁੰਚੇ ਨੇ।
ਹਾਂਜੀ, ਕੁੱਟਾਂ ਇਹਨੂੰ?
ਹਾਂ, ਇਹਨੂੰ ਥੋੜ੍ਹਾ ਜਿਹਾ ਕੁੱਟ ਲੈਂਦੇ ਹਾਂ।
ਮਿੱਤਰੋ ਦੇਖ ਲਓ, ਤੇ ਆਟਾ ਮਤਲਬ ਤੁਸੀਂ ਘੱਟ ਘਿਓ 'ਚ ਭੁੰਨਣਾ ਪਹਿਲਾਂ, ਉਹ ਵੀ ਤੁਹਾਨੂੰ ਦੱਸਦਾ ਕਿਉਂ ਘੱਟ ਤੇਲ 'ਚ ਭੁੰਨਣਾ, ਉਸ ਤੋਂ ਮਤਲਬ ਘੀ ਜੋ ਵੀ ਤੁਸੀਂ ਯੂਜ਼ ਕਰੋਗੇ, ਅੱਗੇ ਘੀ ਕਿੱਥੇ ਕਿੱਥੇ ਯੂਜ਼ ਹੋਣਾ, ਉਹ ਤੁਸੀਂ ਵੀਡੀਓ ਨਾਲ ਬਣੇ ਰਹੋ ਤੇ ਵੀਡੀਓ ਨੂੰ ਨਾ ਪੂਰਾ ਦੇਖਿਆ ਕਰੋ, ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ। ਜੇ ਤੁਸੀਂ ਵੀਡੀਓ ਪੂਰੀ ਦੇਖੋਗੇ ਤਾਂ ਹੀ ਤੁਹਾਨੂੰ ਪ੍ਰੋਪਰ ਰੈਸਪੀ ਦੀ ਸਮਝ ਆਉਣੀ ਹੈ। ਤੇ ਹੁਣ ਇਸ ਤੋਂ ਬਾਅਦ ਕੀ ਐਡ ਹੋਊਗਾ ਇਹਦੇ ਵਿੱਚ?
ਕੇਲੇ।
ਓਕੇ, ਤੇ ਮਿੱਤਰੋ ਜਿਹੜੇ ਮਤਲਬ ਆਪਾਂ ਕੇਲੇ ਆਪਣੇ ਉਹ ਕੀਤੇ ਸੀਗੇ, ਕੱਟ ਕੇ ਉਹਨਾਂ ਨੂੰ ਪੀਸਿਆ ਸੀਗਾ, ਠੀਕ ਹੈ ਜੀ, ਮਿਕਸੀ ਦੇ ਜਾਰ 'ਚ ਗ੍ਰਾਈਂਡ ਕੀਤਾ ਸੀਗਾ, ਉਹ ਕੇਲੇ ਆਪਾਂ ਆਟੇ ਦੇ ਵਿੱਚ ਐਡ ਕਰ ਦੇਣੇ। ਤੇ ਨਾਲ ਦੀ ਨਾਲ ਇੱਧਰ ਆਪਾਂ ਕੀ ਕਰ ਰਹੇ, ਜਿਹੜੇ ਆਪਾਂ ਆਪਣੇ ਕਾਜੂ ਬਦਾਮ ਭੁੰਨੇ ਸੀਗੇ ਉਹਨਾਂ ਨੂੰ ਆਪਾਂ
ਥੋੜ੍ਹੇ ਜ਼ਿਆਦਾ ਬਰੀਕ ਵੀ ਨਹੀਂ ਕਰਨੇ, ਥੋੜ੍ਹੇ ਜਿਹੇ ਮਤਲਬ ਛੋਟੇ ਛੋਟੇ ਪੀਸਿਸ ਕਰ ਰਹੇ ਹਾਂ ਵੀ ਕੱਟਣ ਨਾਲੋਂ ਥੋੜ੍ਹੇ ਜਿਹੇ ਰੋਸਟਡ ਹੋਏ ਹੋਏ ਮਤਲਬ ਥੋੜ੍ਹੇ ਜਿਹੇ ਹੋ ਜਾਣਗੇ।
ਇੱਧਰ ਮਤਲਬ ਜਦੋਂ ਕੇਲਾ ਤੁਸੀਂ ਵਿੱਚ ਐਡ ਕਰ ਦੇਣਾ, ਜਿਹੜਾ ਆਪਾਂ ਬਣਾਇਆ ਸੀ ਇਹਦਾ ਮਿਕਸਚਰ ਜਿਹਾ, ਉਹਨੂੰ ਐਡ ਕਰ ਦਿਓ। ਤੇ ਇਹਦਾ ਕ- ਮਤਲਬ ਇਹਨੂੰ ਕੁੱਟਣ ਦਾ ਮਤਲਬ ਇਹੀ ਆ ਕਿ ਆਪਾਂ ਇਹਨਾਂ ਨੂੰ ਮਤਲਬ ਜਿਵੇਂ ਕੱਟਣਾ ਨਹੀਂ ਹੈਗਾ, ਤੁਸੀਂ ਇਹਨਾਂ ਨੂੰ ਹਲਕੇ ਜਿਹੇ ਰੋਸਟ ਕਰਨ ਤੋਂ ਬਾਅਦ ਫਿਰ ਤੁਸੀਂ ਇੱਦਾਂ ਮੋਮ ਜਸਤੇ ਨਾਲ ਜਾਂ ਜਿਹੜਾ ਵੀ ਤੁਹਾਡੇ ਘਰੇ ਕੁੱਟਣ ਨੂੰ ਕੋਈ ਯੰਤਰ ਹੋਵੇ, ਤੁਸੀਂ ਉਹਦੇ ਨਾਲ ਇਹਨੂੰ ਕੁੱਟ ਸਕਦੇ ਹੋ। ਤੇ ਇਸ ਤੋਂ ਅਗਲਾ ਪ੍ਰੋਸੈਸ ਤੁਸੀਂ ਵੀਡੀਓ ਨਾਲ ਬਣੇ ਰਹੋ ਤੇ ਤੁਹਾਨੂੰ ਅਗਲਾ ਪ੍ਰੋਸੈਸ ਤੁਹਾਨੂੰ ਦੇਖਣ ਨੂੰ ਮਿਲਦਾ ਮਿੱਤਰੋ ਕੀ ਕਰਨਾ। ਇਸ ਤੋਂ ਬਾਅਦ ਵਿੱਚ ਕੀ ਐਡ ਹੋ ਰਿਹਾ ਮਿੱਤਰੋ ਹੋਰ, ਤੁਸੀਂ ਵੀ ਮਤਲਬ ਜਿੱਦਾਂ ਜਿੱਦਾਂ ਤੁਹਾਨੂੰ ਵੀਡੀਓ ਦੇਖ ਰਹੇ ਹੋ, ਤੁਸੀਂ ਉੱਦਾਂ ਉੱਦਾਂ ਫੋਲੋ ਕਰਦੇ ਜਾਓ, ਜੋ ਜੋ ਮਤਲਬ ਵਿੱਚ ਵਿੱਚ ਯੂਜ਼ ਹੁੰਦਾ ਜਾ ਰਿਹਾ ਤੁਸੀਂ ਦੇਖਦੇ ਜਾਓ ਨਾਲ ਦੀ ਨਾਲ। ਬਸ ਫਰਕ ਇਹੀ ਹੈ ਕਿ ਜਿਹੜੀ ਚੀਜ਼ ਘਰੇ ਬਚਦੀ ਉਹਨੂੰ ਸਿੱਟਣ ਦੀ ਬਜਾਏ ਯਾਰ ਉਹਨੂੰ ਕਿਹੋ ਜਗ੍ਹਾ ਯੂਜ਼ ਕਰ ਲਓ ਕਿ ਆਪਣੇ ਤੋਂ ਉਹ ਚੀਜ਼ ਖਾਈ ਜਾਵੇ। ਸਿੱਟਣੀ ਵੀ ਆ ਤੇ ਕਿਉਂ ਨਾ ਉਹਨੂੰ ਆਪਾਂ ਖਾ ਲਈਏ ਜਾਵੇ, ਤੇ ਕਿਉਂਕਿ ਆਪਣੇ ਪੈਸੇ ਲੱਗੇ ਹੁੰਦੇ ਨੇ ਯਾਰ ਉਹ ਚੀਜ਼ 'ਤੇ। ਤੇ ਇਹ ਚੀਜ਼ਾਂ ਅਸੀਂ ਤੁਹਾਡੇ ਨਾਲ ਰੈਸਪੀ ਤਾਂ ਹੀ ਸ਼ੇਅਰ ਕਰਨ ਦਾ ਮਕਸਦ ਇਹੀ ਆ ਕਿ ਤੁਸੀਂ ਵੀ ਕੋਈ ਵੀ ਚੀਜ਼ ਆ ਵੇਸਟ ਕਰਨ ਦੀ ਬਜਾਏ ਉਹਨੂੰ ਯੂਜ਼ ਕਰਕੇ ਖਾਓ।
ਘੀ ਐਡ ਕਰਤਾ ਸੀਗਾ ਹੋਰ, ਤੇ ਇਹਨੂੰ ਦੁਬਾਰਾ ਇੱਦਾਂ ਚਮਚ ਦੀ ਜਾਂ ਕੜਛੀ ਦੀ ਮਦਦ ਨਾਲ ਉਹਦਾ ਮਿਕਸ ਕਰਿਆ ਜਾ ਰਿਹਾ। ਇੱਧਰ ਆਪਣੇ ਬਦਾਮ ਤੇ ਕਾਜੂ ਆ, ਉਹ ਉਹਨਾਂ ਨੂੰ ਕੁੱਟ ਦਿੱਤਾ ਗਿਆ ਚੰਗੀ ਤਰ੍ਹਾਂ। ਅਗਲਾ ਪ੍ਰੋਸੈਸ ਦੇਖਦੇ ਹਾਂ ਹੁਣ।
ਸਾਡਾ ਆਟਾ ਭੁੱਜ ਗਿਆ ਸੀਗਾ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ, ਇਹਦੇ 'ਚ ਗੱਠਾਂ ਨਾ ਬਣਨ, ਇਸ ਕਰਕੇ ਇਹਨੂੰ ਚੰਗੀ ਤਰ੍ਹਾਂ ਹੁਣ ਚਮਚ ਨਾਲ ਆਪਾਂ ਗੱਠਾਂ ਨੂੰ ਪੂਰਾ ਇਹਨੂੰ ਫੇਹ ਦੇਣਾ ਵੀ ਜਿਹੜੀ ਸਾਡੀ ਕੋਈ ਵੀ ਗੱਠ ਨਾ ਰਹੇ ਇਹਦੇ ਵਿੱਚ। ਆ ਲਓ ਜੀ, ਇਸ ਤਰ੍ਹਾਂ ਹਿਲਾਉਂਦੇ ਰਹਿਣਾ ਪ੍ਰੋਪਰ ਚੰਗੀ ਤਰ੍ਹਾਂ।
ਮਿੱਤਰੋ, ਤੇ ਜਿਨ੍ਹਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਨੂੰ ਸਾਡੇ ਚੈਨਲ ਤੇ ਇੱਦਾਂ ਦੀਆਂ ਘੈਂਟ ਘੈਂਟ ਵੀਡੀਓ, ਹੋਮਮੇਡ ਵੀਡੀਓ ਤੇ ਟੂਰ ਵਾਲੇ ਵਲੌਗ ਵੀ ਬਹੁਤ ਜਲਦੀ ਦੇਖਣ ਨੂੰ ਮਿਲ ਜਾਣਗੇ। ਤੇ ਜ਼ਿਆਦਾਤਰ ਅਸੀਂ ਰੈਸਪੀ ਦੇ ਵਲੌਗ ਆਉਂਦੇ ਨੇ, ਤੇ ਉਸ ਤੋਂ ਬਾਅਦ ਆਪਾਂ ਬਹੁਤ ਜਲਦੀ ਟ੍ਰਿਪ ਪਲਾਨ ਹੋਣਗੇ, ਜੋ ਜੋ ਅੱਗੇ ਤੁਹਾਡੇ ਨਾਲ ਟ੍ਰਿਪ ਸ਼ੇਅਰ ਕਰਾਂਗੇ। ਤੇ ਫਿਲਹਾਲ ਜਿਹੜਾ ਤੁਸੀਂ ਆਪਣਾ ਇਹ ਵਲੌਗ ਚੱਲਦਾ ਪਿਆ ਕੇਲਿਆਂ ਤੋਂ ਬਣਾਈ ਇੱਕ ਅਲੱਗ ਰੈਸਪੀ, ਤੁਸੀਂ ਇਹਨੂੰ ਇੰਜੋਏ ਕਰੋ ਤੇ ਆਪਣੇ ਘਰੇ ਜ਼ਰੂਰ ਟਰਾਈ ਕਰੋ। ਇਸ ਤੋਂ ਬਾਅਦ ਜਿਹੜਾ ਨੈਕਸਟ ਸਟੈਪ ਹੋਣ ਜਾ ਰਿਹਾ ਮਿੱਤਰੋ, ਉਹ ਆ ਜਿਹੜਾ ਆਪਣਾ ਜਿਹੜਾ ਮੇਰੇ ਹਿਸਾਬ ਨਾਲ ਗੁੜ ਦਾ ਆਪਾਂ ਪਾਣੀ ਭਿਓ ਕੇ ਰੱਖਿਆ, ਤੁਸੀਂ ਚੈੱਕ ਕਰੋ ਆਪਣਾ ਗੁੜ ਚੰਗੀ ਤਰ੍ਹਾਂ ਪਾਣੀ 'ਚ ਘੁਲ ਚੁੱਕਿਆ, ਥੋੜ੍ਹਾ ਥੋੜ੍ਹਾ ਵਿੱਚ ਹੈਗਾ, ਉਹਨੂੰ ਆਪਾਂ ਚੰਗੀ ਤਰ੍ਹਾਂ ਘੋਲ ਰਹੇ ਹਾਂ ਕਿਉਂਕਿ ਪਾਣੀ 'ਚ ਮਿਕਸ ਹੋ ਜੇ ਇਹ ਸਾਰਾ ਚੰਗੀ ਤਰ੍ਹਾਂ। ਤੇ ਅਗਲਾ ਪ੍ਰੋਸੈਸ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਦੇਖੀ ਚੱਲੋਗੇ। ਦੇਖੋ ਮਿੱਤਰੋ, ਨੈਕਸਟ ਸਟੈਪ ਜਿਹੜਾ ਆਪਾਂ ਗੁੜ ਭਿਓ ਕੇ ਰੱਖਿਆ ਸੀ, ਉਹਨੂੰ ਆਪਾਂ ਛਾਨਣੀ ਦੀ ਮਦਦ ਨਾਲ ਇਹਦਾ ਛਾਣ ਕੇ ਉਹੀ ਕੜਾਹੀ 'ਚ ਯੂਜ਼ ਕਰ ਲੈਣਾ। ਇਹਨੂੰ ਤੁਸੀਂ ਦੇਖਦੇ ਜਾਓ ਕਿੱਥੇ ਕਿੱਥੇ ਕਿੰਨਾ ਕਿੰਨਾ ਕੁ ਯੂਜ਼ ਹੋਣਾ, ਜ਼ਿਆਦਾ ਵੀ ਨਾ ਪਾਇਓ ਤੇ ਚੈੱਕ ਕਰਦੇ ਜਾਓ।
ਪਾ ਦੋ ਹੋਰ।
ਅਸੀਂ ਪਾਤਾ ਸੀਗਾ ਇਹਨੂੰ ਛਾਣ ਕੇ, ਦੇਖੋ ਇਹਨੂੰ ਲੋੜ ਦੇ ਅਕੋਰਡਿੰਗ ਹੀ ਪਾਣਾ ਆਪਾਂ ਵੀ, ਜ਼ਿਆਦਾ ਸਾਡੀ ਬਰਫੀ ਪਤਲੀ ਵੀ ਨਾ ਹੋਵੇ, ਉਨੀ ਕੁ ਪਾਣਾ।
ਬਸ।
ਜੇ ਥੋੜਾ ਬਚ ਜਾਂਦਾ ਕੋਈ ਗੱਲ ਨਹੀਂ, ਆਪਾਂ
ਤੇ ਹਾਂਜੀ ਮਿੱਤਰੋ, ਬਾਕੀ ਹੁਣ ਮੀਤ ਨੇ ਦੱਸ ਹੀ ਦਿੱਤਾ ਕਿ ਬਰਫੀ, ਤੇ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜੀ ਆਪਾਂ ਇਹ ਚੀਜ਼ ਬਣਾ ਰਹੇ ਹਾਂ, ਇੱਕ ਬਰਫੀ ਤਿਆਰ ਕੀਤੀ ਆਪਾਂ ਨੇ ਕੇਲਿਆਂ ਦਾ, ਜਿਹੜੇ ਬਚੇ ਹੋਏ ਕੇਲੇ ਹੁੰਦੇ ਨੇ, ਸੁੱਟਣ ਦੀ ਬਜਾਏ ਉਹਨਾਂ ਨੂੰ ਇੱਦਾਂ ਯੂਜ਼ ਕਰੋ ਯਾਰ।
ਇਹ ਕੜਾਹੀ ਛੱਡ,
ਕੜਾਈ ਛੱਡ ਨਹੀਂ ਦਊਗੀ ਇਹਨੂੰ, ਉਨੀ ਦੇਰ ਤੱਕ ਇਹਨੂੰ ਭੁੰਨਦੇ ਰਹਿਣਾ।
ਥੋੜ੍ਹਾ ਜਿਹਾ ਘੀ ਅਸੀਂ ਇੱਕ ਚਮਚ ਹੋਰ ਪਾਉਣਾ।
ਹੋਰ ਪਾਤਾ ਥੋੜਾ ਜਿਹਾ ਕਿ ਕੜਾਈ ਕਿਵੇਂ ਛੱਡੂਗੀ, ਜਿਵੇਂ ਹੁਣ ਥੋੜਾ ਥੋੜਾ ਚਿਪਕ ਰਿਹਾ ਨਾ, ਉਹ ਚਿਪਕਣਾ ਹਟ ਜਾਊਗਾ ਆਪਣੇ ਆਪ, ਕੜਾਈ ਨਾਲੋਂ ਇਹਨੇ ਛੁੱਟ ਜਾਣਾ ਤੇ ਮਤਲਬ ਫਿਰ ਸਾਨੂੰ ਪਤਾ ਲੱਗ ਜਾਊਗਾ ਕਿ ਸਾਡਾ ਪ੍ਰੋਪਰ ਤਿਆਰ ਹੋ ਗਿਆ। ਇਹਦੇ ਵਿੱਚ ਹੁਣ ਅਸੀਂ ਐਡ ਕਰ ਰਹੇ ਹਾਂ ਕਾਜੂ ਬਦਾਮ ਜਿਹੜੇ ਅਸੀਂ ਕੁੱਟਦੇ ਸੀਗੇ ਬਰੀਕ ਬਰੀਕ।
ਲੋ ਜੀ ਲੋ ਜੀ ਮਿੱਤਰੋ, ਕਿ ਜਿਹੜੇ ਕੀਤੇ ਸੀ ਰੋਸਟ ਤੇ ਉਹਨਾਂ ਨੂੰ ਕੁੱਟਿਆ ਸੀਗਾ, ਉਹ ਵਿੱਚ ਜਿਹੜੇ ਸੀਗੇ ਆਪਣੇ ਡਰਾਈ ਫਰੂਟਸ, ਉਹ ਆਪਾਂ ਐਡ ਕਰਤੇ ਰਹੇ। ਤੇ ਚੈੱਕ ਕਰੋ ਅੱਗੇ ਦਾ ਟੈਕਸਚਰ ਫਿਰ ਕਿਵੇਂ ਆਉਂਦਾ। ਬਾਕੀ ਤੁਸੀਂ ਇਹਦੇ ਵਿੱਚ ਕੁਝ ਹੋਰ ਵੀ ਐਡ ਕਰ ਸਕਦੇ, ਜਿਵੇਂ ਤੁਸੀਂ ਜੇ ਤੁਹਾਨੂੰ ਪਸੰਦ ਆ ਤਾਂ ਤੁਸੀਂ ਇਲਾਇਚੀ ਕੁੱਟ ਕੇ ਉਹ ਵੀ ਵਿੱਚ ਪਾ ਸਕਦੇ ਹੋ, ਉਹਦਾ ਵੀ ਅਲੱਗ ਡਿਫਰੈਂਟ ਟੇਸਟ ਆ ਜਾਂਦਾ। ਇਹ ਆਪਣੀ ਚੋਇਸ ਦੇ ਅਕੋਰਡਿੰਗ ਜੋ।
ਮਗਜ ਵੀ ਪਾ ਸਕਦੇ ਹੋ ਜਿਹੜੇ ਸਾਡੇ ਲੱਡੂਆਂ ਵਿੱਚ ਪੈਂਦੇ ਨੇ, ਆਪਣਾ ਟੇਸਟ ਆ, ਜੋ ਵੀ ਪਾਣਾ, ਮੇਵੇ ਵੀ ਪਾ ਸਕਦੇ ਆ।
ਹਾਂ ਉਹ ਹਾਂ, ਬਟ ਕਿਉਂਕਿ ਇੱਕ ਇਹ ਬਰਫੀ ਆ, ਇਹ ਕੇਲਿਆਂ ਦੀ ਡਰਾਈ ਫਰੂਟ ਵਾਲੀ ਬਰਫੀ ਆ, ਤਾਂ ਆਪਾਂ ਇਹ ਸਿਰਫ ਕਾਜੂ ਬਦਾਮ ਹੀ ਯੂਜ਼ ਕਰ ਰਹੇ ਹਾਂ ਤੇ ਆਪਾਂ ਹੋਰ ਕੁਝ ਇਸ ਤੋਂ ਇਲਾਵਾ ਐਡ ਨਹੀਂ ਕੀਤਾ।
ਡਰਾਈ ਫਰੂਟ ਵੀ ਕੀਤੇ ਨੇ, ਯੂਜ਼ ਕਰ ਰਹੇ ਆ ਬਸ।
ਆਟੇ ਦੀ ਜਗ੍ਹਾ ਬੇਸਨ ਵੀ ਪਾ ਸਕਦੇ।
ਹਾਂ, ਤੇ ਇੱਕ ਤੇ ਇੱਕ ਚੀਜ਼ ਹੋਰ ਆ ਮਿੱਤਰੋ,
ਆਟੇ ਦੀ ਜਗ੍ਹਾ ਬੇਸਨ ਵੀ ਐਡ ਹੋ ਸਕਦਾ। ਜਿਵੇਂ ਮਤਲਬ ਇਹਦੇ ਵਿੱਚ ਅਸੀਂ ਹੁਣ ਅਸੀਂ ਤਾਂ ਆਟਾ ਯੂਜ਼ ਕੀਤਾ, ਤੁਸੀਂ ਇਹਦੇ ਵਿੱਚ ਬੇਸਨ ਵੀ ਐਡ ਕਰ ਸਕਦੇ ਹੋ। ਹਰ ਕਿਸੇ ਦਾ ਅਲੱਗ-ਅਲੱਗ ਟੇਸਟ ਹੁੰਦਾ, ਕੋਈ ਬੇਸਨ ਖਾਣਾ ਪਸੰਦ ਜ਼ਿਆਦਾ ਕਰਦਾ, ਕੋਈ ਆਟਾ ਵੀ ਖਾ ਲੈਂਦਾ, ਮਤਲਬ ਇਹ ਚੀਜ਼ ਹੁੰਦੀ ਹੈ। ਇਸ ਕਰਕੇ ਤੁਹਾਨੂੰ ਦੱਸ ਰਿਹਾ, ਤੁਹਾਡੀ ਆਪਣੀ ਚੋਇਸ ਆ, ਜੋ ਵੀ ਯੂਜ਼ ਕਰਨਾ ਤੁਸੀਂ ਕਰ ਸਕਦੇ ਹੋ। ਤੇ ਲਾ ਲਿਆ ਸੀਗਾ ਥੋੜਾ ਜਿਹਾ ਦੇਸੀ ਘੀ, ਹੁਣ ਇਹਦੇ ਤੇ ਅਸੀਂ ਇਹਨੂੰ ਕੱਢੂਗੇ।
ਫਿਰ ਇਹ ਹੋਊਗੀ ਠੰਡੀ, ਉਸ ਤੋਂ ਬਾਅਦ ਤੁਹਾਨੂੰ ਦਿਖਾਉਂਗੇ ਇਹਦੇ ਪੀਸਿਸ ਕੱਟ ਕੇ ਸਾਡੀ ਬਰਫੀ ਕਿੱਦਾਂ ਦੀ ਬਣੂਗੀ।
ਦੇਸੀ ਘੀ ਲਾਉਣ ਤੋਂ ਬਾਅਦ ਤੁਸੀਂ ਇਹਨੂੰ ਮਿੱਤਰੋ ਪਲੇਟ 'ਚ ਕੱਢ ਲਿਓ ਸਾਰੇ ਨੂੰ ਤੇ ਦੇਖੀ ਚਲੋ ਅੱਗੇ ਨੈਕਸਟ।
ਉਸ ਤੋਂ ਬਾਅਦ ਤੁਹਾਨੂੰ ਦੱਸਦੀ ਹਾਂ ਮੈਂ ਕਿੱਦਾਂ ਇਹਨੂੰ ਕੱਟ ਕਰਨਾ।
ਲਓ ਮਿੱਤਰੋ, ਪਲੇਟ 'ਚ ਪਾਉਣ ਤੋਂ ਬਾਅਦ ਤੁਸੀਂ ਇਹਨੂੰ ਇੱਦਾਂ ਸਪਰੈਡ ਕਰ ਲੈਣਾ ਜਿੱਥੇ ਜਿੱਥੇ ਆਪਣਾ ਘੀ ਲੱਗਿਆ ਹੋਇਆ। ਇਹਨੂੰ ਇੱਕ ਸ਼ੇਪ ਦੇਵਾਂਗੇ, ਬਾਕੀ ਤੁਹਾਨੂੰ ਦਿੰਦੇ ਆ ਸ਼ੇਪ ਤੇ ਦੇਖਿਓ ਤੁਸੀਂ ਅੱਗੇ।
ਹਾਲੇ ਥੋੜ੍ਹਾ ਜਿਹਾ ਗਰਮ ਹੈ ਇਹ, ਇਸ ਕਰਕੇ ਮੈਂ ਇਹਨੂੰ ਮਤਲਬ ਥੋੜ੍ਹਾ ਥੋੜ੍ਹਾ ਮਤਲਬ ਹਲਕਾ ਹਲਕਾ ਜਿਹਾ ਹੱਥ ਨਾਲ ਕਰ ਰਹੀ ਹਾਂ।
ਗਰਮ ਆ, ਹਾਂਜੀ, ਹਲਕਾ ਹਲਕਾ ਜਿਹਾ,
ਮਾੜਾ ਜਿਹਾ ਇਹਨੂੰ ਸੈੱਟ ਕਰ ਲਾਂ ਪਹਿਲਾਂ ਚੰਗੀ ਤਰ੍ਹਾਂ।
ਤੇ ਤੁਹਾਨੂੰ ਫਿਰ ਅੱਗੇ ਦਿਖਾਉਂਦੇ ਹਾਂ।
ਆ ਲਓ ਜੀ, ਅਸੀਂ ਇਹਨੂੰ ਕਰਤਾ ਸੀਗਾ ਪ੍ਰੋਪਰ ਸੈੱਟ। ਹੁਣ ਇਹਨੂੰ ਥੋੜ੍ਹੀ ਦੇਰ ਲਈ ਹੋਣ ਦਊਂਗੇ ਅਸੀਂ ਠੰਡਾ, ਫਿਰ ਇਹਦੇ ਕੱਟੂਗੇ ਅਸੀਂ ਪੀਸਿਸ। ਫਿਰ ਤੁਸੀਂ ਦੇਖਿਓ ਸਾਡੀ ਬਰਫੀ ਦੀ ਸ਼ੇਪ ਕਿੰਨੀ ਸੋਹਣੀ ਲੱਗੂਗੀ ਤੇ ਇਹਦਾ ਟੇਸਟ ਵੀ ਤੁਹਾਨੂੰ ਦੱਸੂਗੀ ਖਾਣ ਤੋਂ ਬਾਅਦ ਕਿੱਦਾਂ ਦਾ ਸੀਗਾ। ਬਹੁਤ ਯੰਮੀ ਬਣਦੀ ਹੈ ਇਹ।
ਆਪਣੀ ਬਰਫੀ ਦੀ ਹੋ ਗਈ ਹੈ ਕਟਿੰਗ ਸ਼ੁਰੂ, ਚੈੱਕ ਕਰੋ ਤੁਸੀਂ।
ਇੱਕ ਮਿੰਟ ਬੰਦ ਕਰੋ।
ਤੁਸੀਂ ਜਿਹੜੀ ਸ਼ੇਪ 'ਚ ਚਾਹੋ ਤੁਸੀਂ ਇਹਨੂੰ ਕੱਟ ਸਕਦੇ ਹੋ। ਆਪਾਂ ਇਹਦੀ ਕਟਿੰਗ ਕਰਾਂਗੇ ਤਿਰਛੇ ਸ਼ੇਪ 'ਚ। ਕਿਆ ਬਾਤ ਹੈ, ਕਿਆ ਬਾਤ ਹੈ, ਸਿਰਾ ਹੀ ਲੱਗ ਗਿਆ ਕੰਮ। ਇੱਦਾਂ ਤੁਸੀਂ ਕਟਿੰਗ ਕਰ ਲਿਓ ਇਹਦੀ।
ਆ ਲਓ ਜੀ, ਹੋ ਗਈ ਇਹਦੀ ਕਟਿੰਗ।
ਤੇ ਬਾਕੀ ਹੁਣ ਤੁਹਾਨੂੰ ਚੱਕ ਕੇ ਇੱਕ ਪੀਸ ਫਿਰ ਤੁਹਾਨੂੰ ਟੇਸਟ ਕਰਕੇ ਦਿਖਾਉਂਦੇ ਹਾਂ। ਬਰਫੀ ਦੀ ਆਪਣੀ ਕਟਿੰਗ ਹੋ ਗਈ ਸ਼ੁਰੂ। ਆਪਾਂ ਕੱਟਣ ਲੱਗੇ ਤੇ ਪੀਸ ਕੱਟ ਕੇ ਇਹਨੂੰ ਸਰਵ ਕਰ ਰਹੇ ਪਲੇਟ 'ਚ ਤੇ ਦੇਖੋ ਫਿਰ ਅੱਗੇ। ਲੋ ਜੀ, ਉਹ ਵੀ ਮਿੱਤਰੋ ਆਪਾਂ ਟੇਸਟ ਕਰ ਲਿਆ ਸੀਗਾ ਬਰਫੀ ਦਾ ਤੇ ਪੀਸ ਆਪਾਂ ਕਟਿੰਗ ਕਰਕੇ ਟੇਸਟ ਵੀ ਕਰ ਲਿਆ, ਬਹੁਤ ਯੰਮੀ ਬਣੀ ਆ ਤੇ ਆਪਾਂ ਖਾ ਵੀ ਰਹੇ ਹਾਂ। ਤੇ ਬਾਕੀ ਆਹ ਕੀ ਚੀਜ਼ ਆ?
ਇਹ ਮੈਂ ਕਾਨਾ ਜੀ ਵਾਸਤੇ ਕੱਢਣ ਲੱਗੀ ਸੀਗੀ ਪ੍ਰਸ਼ਾਦ।
ਤੇ ਹਾਂਜੀ ਮਿੱਤਰੋ, ਤੁਹਾਨੂੰ ਇਸ ਤੋਂ ਪਹਿਲਾਂ ਹੀ ਵਲੌਗ ਦੇਖਣ ਨੂੰ ਮਿਲ ਜਾਊਗਾ। ਤੇ ਆਪਾਂ ਮਤਲਬ ਇਹਨੇ ਨਾ ਮਤਲਬ ਕਾਨਾ ਜੀ ਦਾ ਜਿਵੇਂ ਜਨਮਾਸ਼ਟਮੀ ਸੀ ਤੇ ਘਰੇ ਕਾਨਾ ਜੀ ਲਿਆਂਦੇ ਨੇ, ਤੇ ਬਾਕੀ ਉਹ ਤੁਹਾਨੂੰ ਵਲੌਗ ਵੀ ਦੇਖਣ ਨੂੰ ਮਿਲ ਜਾਊਗਾ। ਇਹ ਉਹਨਾਂ ਵਾਸਤੇ ਪ੍ਰਸ਼ਾਦ ਰੈਡੀ ਕਰਤਾ ਮੀਤ ਨੇ। ਤੇ ਠੀਕ ਹੈ ਮਿੱਤਰੋ, ਕਰਦੇ ਹਾਂ ਵਲੌਗ ਆਪਾਂ ਇੱਥੇ ਐਂਡ, ਮਿਲਦੇ ਹਾਂ ਕਿਸੇ ਨਵੇਂ ਵਲੌਗ 'ਚ। Till then bye, take care, have a nice day. ਤੇ ਚੈਨਲ ਨੂੰ ਕਰ ਦਿਓ।
ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਰੈਸਪੀ, ਇਹ ਵਾਲੀ ਬਰਫੀ ਵਾਲੀ ਵੀਡੀਓ ਕਿੱਦਾਂ ਦੀ ਲੱਗੀ। ਓਕੇ ਜੀ, ਬਾਏ, ਮਿਲਦੇ ਹਾਂ ਕਿਸੇ ਨੈਕਸਟ ਵਲੌਗ 'ਚ। Bye bye, take care.
ਠੀਕ ਹੈ ਮਿੱਤਰੋ, bye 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 bye.